ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਕੱਲ੍ਹ ਇਹਨਾਂ ਨੇ ਆਹ ਸਰਮੈਕਾ ਸਿਲੈਕਟ ਕੀਤਾ ਜਿਹੜਾ ਉੱਪਰ ਲੱਗਿਆ ਹੋਇਆ, ਤੇ ਛੋਟੀ ਜਿਹੀ ਟੀਵੀ ਟਰਾਲੀ ਬਣਾਤੀ ਇੱਧਰ ਇਹਨਾਂ ਨੇ, ਕੋਈ ਜ਼ਿਆਦਾ ਵੱਡੀ ਨਹੀਂ ਬਣਾਈ ਹੈ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡਾ ਕਾਰਪੈਂਟਰ ਭੱਜ ਗਿਆ, ਹੁਣ ਕਿਆ ਕਰੇ, ਕਿੱਧਰ ਕਿੱਥੇ ਹੋਈ ਜਾਵੇ। ਹੁਣ ਨਵਾਂ ਬੰਦਾ ਲੱਭਣਾ ਪੈਣਾ ਕੋਈ, ਨਹੀਂ ਆਹ ਕਮਰਾ ਤਿਆਰ ਹੋ ਜਾਣਾ ਤਾਂ। ਕਿਆ ਕਰੇ ਬੰਦਾ ਹੁਣ, ਕਿੱਧਰ ਕਿੱਧਰ ਹੋਈ ਜਾਵੇ। ਚੱਲ ਹਾਂ, ਅੱਜ ਇੱਕ ਹੋਰ, ਅੱਜ ਸਾਡੀ ਛੱਤ ਤੇ ਫੇਰ ਲੱਗ ਗਿਆ ਮੇਲਾ। ਮੇਲਾ ਲੱਗਿਆ ਹੋਇਆ ਉੱਪਰ, ਬਸ ਦਿਖਾਉਂਦਾ ਤੁਹਾਨੂੰ ਜਾ ਕੇ ਸਾਰਾ ਮੇਲਾ, ਸਾਰੇ ਬੰਦੇ ਦਰਸ਼ਨ ਕਰਾਉਂਦਾ। ਤੂੰ ਕਾਹਤੋਂ ਹੱਸੀ ਜਾਂਦਾ? ਇੱਧਰ ਮੂੰਹ ਦਿਖਾ ਮੇਰੇ ਵੱਲ ਨੂੰ।
ਹਾਂਜੀ, ਹੱਸਣਾ ਹੀ ਹੁੰਦਾ ਹੁਣ ਜੀ, ਹੁਣ ਘਰ ਹੋਈਏ ਹੁਣ।
ਤੂੰ ਕਾਹਤੋਂ ਹੱਸੀ ਜਾਂਦਾ? ਹੈਂ? ਨਹੀਂ, ਮਾੜਾ ਮੋਟਾ ਚਿਹਰਾ ਕਦੇ ਤੇਰਾ ਮੈਂ ਉਦਾਸ ਜਿਹਾ ਦੇਖਿਆ ਹੀ ਨਹੀਂ।
ਏਦਾਂ ਹੀ ਆ ਜੀ ਬਸ, ਹੱਸਦੇ ਹੋ ਰਹਿੰਦੇ, ਅਸੀਂ ਕਿਹੜੇ ਰੋਣਾ ਹੁਣ।
ਹੱਸਦੇ ਹੀ ਰਹਿਣਾ ਏ। ਲੈ ਵੀ ਚੱਲੀਏ ਫਿਰ, ਦਿਖਾਈਏ ਉੱਪਰ ਜਾ ਕੇ ਸਾਰਾ ਧਾਮ ਝਾਮ। ਉਹ ਜੀਤਿਆ, ਸਤਿ ਸ੍ਰੀ ਅਕਾਲ, ਕਿਵੇਂ ਐ? ਹੋਰ ਸੁਣਾ ਨਵੀਂ ਤਾਜੀ?
ਉਹ ਚਲਾਈ ਬਈ।
ਕਿਆ ਜੀ ਮੋਟਰ ਮੋਟਰ ਉੱਪਰ ਤੇ ਚੱਲੂ।
ਹੈਗਾ ਜੀ ਉੱਪਰੇ ਕੋਈ।
ਲੈ। ਅੱਜ ਲੁੱਕ ਵਾਲੇ ਆਏ ਹੋਏ ਆ, ਦਿਖਾਉਂਦਾ ਮੈਂ। ਅੱਜ ਕਿਹੜੇ ਬੰਦੇ ਲੈਣੇ ਭਾਈ ਤੈਂ? ਸਤਿ ਸ੍ਰੀ ਅਕਾਲ ਜੀ। ਬੰਦੇ ਲੈਣੇ ਅੱਜ ਕਿ ਸਾਡੇ ਇੱਧਰ ਲੱਗ ਜੀ ਸਾਡੇ ਬੰਦੇ?
ਇੱਧਰ ਨਵਾਂ ਆਇਆ।
ਇੱਧਰ ਤਾਂ ਆਪਣਾ ਬੇਬੀ ਆਇਆ ਹੋਣਾ ਮੈਨੂੰ ਲੱਗਦਾ ਅੱਜ। ਬੇਬੀ ਤਾਂ ਮੈਂ ਆਪਣੇ ਵਾਸਤੇ ਬੁਲਾਇਆ ਤਾਂ ਹੈ। ਬੇਬੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੈਨੂੰ ਲਾ ਲਿਆ ਇੱਧਰ?
ਹਾਂਜੀ।
ਚੱਲ ਜਿੱਧਰ ਮਰਜ਼ੀ ਲੱਗ ਜਾ, ਦਿਹਾੜੀ ਲੱਗਣੀ ਚਾਹੀਦੀ ਹੈ।
ਹਾਂਜੀ।
ਨਾਲੇ ਕਹਾ ਦੋ ਬੰਦੇ ਲਿਆਉਂਗਾ ਮੈਂ, ਨਾਲੇ ਕਹਾ ਦੋ ਬੰਦੇ ਲਿਆਉਂਗਾ।
ਹਾਂਜੀ। ਉਹ ਦੂਆ ਕਹਿੰਦਾ ਜੀ ਇਹ ਤਰੀਕ ਹੈ ਮੇਰੀ ਅੱਜ, ਤੁਹਾਨੂੰ ਪਤਾ ਤਾਂ ਹੈਗਾ ਮਾਰਨਾ ਇੱਕ ਤੇ ਇੱਕ ਲੱਭ ਕੇ ਰੱਖ ਲਿਓ।
ਅੱਛਾ, ਅੱਜ ਡਬਲ ਕੰਮ ਕਰਨਾ ਪੈਣਾ ਤੈਨੂੰ, ਦੂ- ਦੂਜੇ ਬੰਦੇ ਨਾਲ ਦਾ ਕੰਮ ਕਰਨਾ ਪੈਣਾ।
ਜਿੰਨਾ ਮਰਜ਼ੀ ਕੰਮ ਕਰੀ ਜਿੱਥੇ।
ਹਾਂ,
ਇੱਕ ਹੀ ਦੇ ਦੇ, ਦੋ ਦਾ ਕੀ ਕਰਨਾ?
ਆ ਭਾਈ ਲੁੱਕ ਵਾਲਿਆ, ਸਤਿ ਸ੍ਰੀ ਅਕਾਲ ਜੀ। ਆਇਆ ਕੋਈ ਟੈਲੀਫੋਨ ਤੈਨੂੰ ਲੁੱਕ ਵਾਸਤੇ?
ਆਇਆ ਤਾਂ ਜੀ।
ਹਾਂ, ਕਿਆ ਕਹਿੰਦੇ?
ਕਹਿ ਦੁਬਾਰਾ ਆਇਆ ਨਹੀਂ ਮੁੜ ਕੇ।
ਹੁਣ ਮੁੜ ਕੇ ਆਏ ਨਹੀਂ, ਅੱਜ ਫੇਰ ਪਾਉਂਦੇ ਤੇਰਾ ਨੰਬਰ।
ਗਾਣੀਆਂ ਕਮਰੇ ਚ ਆਇਆ।
ਸਤਿ ਸ੍ਰੀ ਅਕਾਲ ਭੈਣ, ਸਤਿ ਸ੍ਰੀ ਅਕਾਲ। ਹਾਂਜੀ, ਉਤਰਿਓ ਥੱਲੇ।
ਤੇ ਪਈ ਕਮਰੇ 'ਚ।
ਹਾਂ,
ਥੱਲੇ ਉਤਰ ਜਾਣਾ ਤਾਂ।
ਕਿਉਂ ਪਹਿਲਾਂ ਹੁਣ ਉੱਪਰ ਇਹਦੇ ਲਾ- ਲੁੱਕ ਪਾ ਲੈ, ਮਿੱਟੀ ਚੜਾਉਂਦੇ ਫਿਰ ਉੱਪਰ ਉੱਪਰ। ਫਿਰ ਅਹ, ਜਿਹੜੀ ਥੱਲੇ ਆਪਣੀ ਉਹਦੇ ਵਿੱਚ ਨਹੀਂ ਪਈ ਆਪਣੀ ਕਿਆਰੀ ਵਾਲੀ ਮਿੱਟੀ, ਉਹੀ ਪਾ ਲੈਣੀ ਆਪਾਂ ਨੇ। ਉਹ ਮਿੱਟੀ ਨਾ ਹੁਣ ਉਹ ਖਰਾਬ ਕਰਤੀ ਕਾਫੀ ਯਾਰ। ਉਹ ਮੈਂ ਥੋੜੀ ਥੋੜੀ ਚਕਾ ਕੇ ਥੱਲੇ ਚੂਨਾ, ਉਹ ਯਾਰ ਹਾਂ ਇਹਦੇ ਵਿੱਚ ਚੂਨਾ ਪਾਉਣਾ ਪਹਿਲਾਂ ਯਾਰ। ਜੀਤਾ ਕਿੱਥੇ ਆ? ਉਹ ਜੀਤੇ, ਜੀਤਾ ਕਿੱਥੇ ਆ?
ਆਇਆ ਨਹੀਂ, ਆਇਆ ਨਹੀਂ।
ਉਹ ਜੀਤੇ, ਉਹ ਥੱਲੇ ਚੂਨੇ ਤੇ ਪਈਆਂ ਨੇ ਦੋ ਬੋਰੀਆਂ।
ਮਾੜਾ ਜਿਹਾ ਬੰਦ ਕਰ ਮੂਹਰੇ ਤੇ ਪੈਪ, ਫੇਰ ਆਊਗਾ।
ਉਹ ਪਹਿਲਾਂ ਸਾਫ਼ ਕਰਕੇ ਚੂਨਾ ਖੜਾ ਦੇ ਸਾਰੇ ਪਰ।
ਮਾੜਾ ਜਿਹਾ ਐ ਮੋੜ ਦੇ ਪੈਪ ਉੱਥੇ ਦੇ ਮੂਹਰੇ ਤੇ।
ਮੈਂ ਕਿਹਨੂੰ ਢੱਕ ਦੇ ਯਾਰ, ਆਹ ਪਿੱਛੇ ਰੱਖ ਦੇ ਉੱਪਰ ਰੱਖ, ਵਿੱਚ ਨਾ ਗੇਰ ਲਈ, ਦੋਨੇ ਹੱਥਾਂ ਨਾਲ ਰੱਖ ਕੇ ਚੱਕ ਕੇ ਰੱਖ। ਇੱਧਰ ਨੂੰ ਕਰ ਥੋੜਾ ਜਿਹਾ। ਹਾਂ ਬਸ ਠੀਕ ਹੈ। ਜੀਤੇ, ਇਹਦੀ ਸਾਰੀ ਸਫਾਈ ਕਰਨਾ, ਦੋ ਚੂਨੇ ਦੇ ਬੋਰੀਆਂ ਖੜਾ ਦੇ ਉੱਪਰ ਜਿੰਨਾ ਵੀ ਨਾ ਉੱਪਰ ਆਹ ਆਹ ਸਾ- ਸਾਫ਼ ਜਿਹਾ ਕਰਕੇ ਇਹਦੇ ਵਿੱਚ ਚੂਨਾ ਪਾਉਣਾ ਥੱਲੇ ਥੱਲੇ, ਠੀਕ ਹੈ।
ਹਾਂਜੀ। ਸਾਫ ਹੀ ਹੈ ਇਹਨੂੰ।
ਬਹੁਤ ਅੱਜ ਸਾਡੇ ਸਾਈਡ ਪਰ ਤਾਂ ਕੂੜਾ ਚੱਕਦੇ ਆ। ਹਾਂ
ਆ ਆ ਗਿਆ।
ਆ ਗੱਤਾ ਚੱਕਦੇ ਆ, ਗੱਤਾ ਚੱਕਦੇ ਜਿਹੜਾ ਇੱਥੇ ਨਾ, ਇੱਥੇ ਇੰਨਾ ਇੰਨਾ ਕੁ ਰੱਖ ਲਈ ਚੂਨਾ, ਇੱਧਰ ਇੱਧਰ ਵਿਛਾ ਦੇ ਪਹਿਲਾਂ ਸਾਰੇ ਪਰ।
ਭਰ ਲਈਏ।
ਹਾਂ ਪਾਣੀ ਭੱਜਿਆ ਜਾਂਦਾ ਮੂਹਰੇ ਮੂਹਰੇ। ਆ ਤੇਰੇ ਸਦਕੇ ਕੱਢਤੀ ਗਲੀ ਇੱਧਰ ਨੂੰ।
ਜਾਂਦਾ ਪੈਪ ਚ ਪਾਣੀ।
ਹਾਂ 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 ਹਾਂ,
ਆਹ ਭੱਜਿਆ ਦੇਖੋ।
ਉਹ ਵੈਰੀ ਗੁੱਡ ਆ। ਪਾਣੀ ਆ ਰਿਹਾ ਵਿੱਚ ਨੂੰ ਸਿੱਧਾ ਭੱਜਿਆ। ਢਾਲ ਪ੍ਰੋਪਰ ਆ ਭਾਈ ਤੇਰੀ।
ਇਹ ਆ ਸਟੈਂਡ ਚੱਕ ਲਵਾਂ।
ਕਿਹੜੀਆਂ ਇਹ ਤਾਂ ਪਈਆਂ ਰਹਿਣ ਦੇ, ਉਹਨਾਂ ਕੁ ਐਂ ਕਰੀ ਜਿਹੜਾ ਇੱਥੇ ਆ ਕੇ ਆਪਾਂ ਉਹਨਾਂ ਦੋ ਕਿਲੋ ਕਿਲੋ ਕੁ ਚੂਨਾ ਰੱਖ ਲਈ, ਬਾਅਦ ਚ ਉੱਥੇ ਖੜਾ ਦੀ ਫਿਰ।
ਨਾ ਨਾ।
ਬਾਕੀ ਜਿਹਨਾਂ ਉਹ ਕੱਪੜਾ ਚੱਕਦੇ ਆ, ਗਲਾਸ ਜਿਹਾ ਚੱਕ ਲੈ ਸਾਰੇ। ਉਹਨੇ ਕਿਹਾ ਸੀ ਤਾਂ ਚੇਤੇ ਆ ਗਿਆ, ਇਹ ਚੂ- ਚੂਨਾ ਪ- ਇੱਕ ਤਾਂ ਹੋਰ ਪਕੜੋ ਜੀ ਕਿ ਠੰਡਾ ਰਹਿੰਦਾ ਥੋੜਾ ਜਿਹਾ, ਛੱਤ ਹੋਰ ਠੰਡੀ ਰਹੂਗੀ ਥੱਲੇ ਤੇ। ਆ ਕਿਆ ਹੋ ਗਿਆ, ਲਾਈਟ ਬੰਦ ਹੋ ਗਈ? ਉਹ ਦੇਖੀ ਥੱਲੇ ਬਲ ਤਾਂ ਨਹੀਂ ਪੈ ਗਿਆ? ਮੈਂ ਕਿਹਾ ਆ ਪਾਣੀ ਬੰਦ ਹੋ ਗਿਆ। ਪਾਣੀ ਆਉਂਦਾ ਦੇਖੀ ਇੱਧਰ ਤੇ, ਕੋਈ ਬਲ ਤਾਂ ਨਹੀਂ ਪਿਆ? ਹੈਂ, ਟੂਟੀ ਚੱਲ ਰਹੀ ਆ।
ਇਹ ਮੈਂ ਦੇਖਣਾ ਜਾ ਕੇ ਇੱਕ ਵਾਰੀ ਥੱਲੇ, ਫੇਰ ਦੁਬਾਰੇ ਆਉਂਦਾ ਉੱਪਰ। ਆ ਜਿਹੜੀ ਉੱਪਰਲੀ ਛੱਤ ਆ ਨਾ, ਇਹਦੇ ਪਰ ਵੀ ਆਪਾਂ ਨੇ ਲੁੱਕ ਪਵਾ ਦੇਣੀ। ਮੈਂ ਕਿਹਾ ਵੀ ਕਾਹਨੂੰ ਕੰਜੂਸੀ ਕਰਨੀ ਹੈ, ਇਹਦੇ ਪਰ ਵੀ ਪਵਾਏ ਦਈਏ। ਚਲ ਅੱਜ ਬੇਬੀ ਆ ਗਿਆ, ਬੇਬੀ ਨੂੰ ਬੇਬੀ ਨੂੰ ਕਿਹਾ, ਮੈਂ ਕਿਹਾ ਪੰਜ ਕੁ ਦਿਨ ਲਵਾ ਦੇ ਮੇਰੇ ਟਕਾ ਕੇ। ਆ ਗਿਆ ਹੋਇਆ ਹੈ। ਉਹ ਬੰਦ ਕਰਾਂ? ਬੰਦ ਕਰਦੀ ਬੰਦ। ਕਿਆ ਕਰਾਂ ਕਰਤਾ ਇਹ? ਇਹ ਕਿਤੋਂ ਨਿਕਲਿਆ ਪਾਣੀ?
ਉੱਪਰ ਵਾਲਾ ਬੈਗ ਹੈ।
ਉੱਪਰ ਵਾਲਾ ਬੈਕ ਆ ਗਿਆ। ਆਹ ਕਾਹਨੂੰ ਖੋਲ ਦਿੰਦੇ ਤਾਂ ਲੋੜ ਹੀ ਨਹੀਂ ਪੈਂਦੀ ਖੁੱਲਣ ਦੀ। ਜੇ ਥੱਲੇ ਥੱਲੇ ਧਾਕਣ ਨਾਲ ਪਾਣੀ ਆਉਂਦਾ ਨਾ, ਫਿਰ ਲੋੜ ਨਹੀਂ ਪੈਂਦੀ।
ਹੁਣ ਚਲਾਇਓ।
ਇਹ ਤਾਂ ਕੱਸਦੇ ਤਾਂ ਤਾਂ ਲੋੜ ਹੀ ਨਹੀਂ ਪੈਂਦੀ ਹੈਗੀ।
ਹਵਾ ਨਹੀਂ ਨਿਕਲਦੀ। ਆਪਾਂ ਹਵਾ ਭਰ ਕੇ ਤਾਂ ਹੀ ਨਹੀਂ ਰੱਖਿਆ ਖੜੇ।
ਉਹ ਨਹੀਂ ਹਵਾ ਦਾ, ਉਹ ਨਹੀਂ, ਪਹਿਲਾਂ ਚੱਕਿਆ ਹੋਇਆ ਪਾਣੀ।
ਚੱਲੀ ਨਹੀਂ।
ਇਹਦਾ ਵੀ ਯਾਰ ਪੱਕਾ ਇਲਾਜ ਕਰਾਂ ਯਾਰ ਕੋਈ ਮੋਟਰ ਦਾ ਵੀ ਯਾਰ। ਚੱਲ ਪਈ। ਪਹਿਲਾਂ ਉਹ ਦੇਖ, ਮੈਂ ਹੈਗਾ ਵੀ ਥੱਲੇ ਟੂਟੀ ਚੱਲਦੀ ਆ।
ਅੱਛਾ ਲੈ, ਉਹ ਤਾਂ ਬੰਦ ਹੋ ਗਈ।
ਹਾਂ, ਫੇਰ ਨਹੀਂ ਪਾਣੀ ਜਾਣਾ ਹੈਗਾ ਨਾ ਕੋਲ ਤਾਂ ਗਲਤੀ ਉੱਧਰ ਹੀ ਲਾ ਫਿਰ ਉਹਦੇ ਵਿੱਚ ਥੱਲੇ
ਹਵਾ ਲੈ ਗਿਆ ਪਹਿਲਾਂ, ਪਾਣੀ ਤਾਂ ਚੱਲ ਪਿਆ।
ਹਵਾ ਤਾਂ ਪਾਣੀ ਤਾਂ ਚੱਲ ਪਿਆ ਤਾਂ ਆਹ ਇਹਦੇ ਵਿੱਚ ਲਾ ਦੇ, ਇਹਨੂੰ ਭਰ ਲਾਂਗੇ ਦੁਬਾਰੇ। ਇਹਦੇ ਵਿੱਚ ਨਾ ਕੋਈ ਜੁਗਾੜ ਜਿਹਾ ਬਣਾ ਦੇ ਇੱਥੇ ਉਹ ਪੈਪ ਜੇ ਨਾਲ। ਉਹਨੂੰ ਬੰਦ ਬੰਦ ਕਰ ਦੇ। ਟੂਟੀ ਗਈ ਮੇਰੇ ਖਿਆਲ ਚ, ਟੂਟੀ ਗਈ। ਖੱਡੇ 'ਚ ਲਾਉਂਦੇ ਹੁਣ। ਹਾਂਜੀ
ਹਾਂ, ਇਹ ਦੱਸਣ ਆਈ ਸੀ ਮੈਂ ਦੇਖ ਕੇ ਆ ਟੂਟੀ ਫੁਆਰਾ ਚੱਲਦਾ ਵਾ, ਇਹੀ ਦੱਸਣ ਆਈ ਸੀ।
ਹਾਂ ਹੈਂ ਅੱਛਾ, ਕੋਲੇ ਖੜੇ ਤੇ ਸੀ
ਹੋਰ ਮੈਂ ਕੋਲੇ ਖੜਾ ਵਾ।
ਮੈਨੂੰ ਨੀ ਦਿਖਦੀ ਸੀ। ਤੇ ਉਹ ਉਹਦੀ ਗੱਲ ਵੀ ਕਰਵਾ ਦੀ ਮੈਂ ਕਿਹਾ ਫੋਨ ਥਾਈ ਉਹ ਸ਼ੀਸ਼ੇ ਬਾਰੇ ਰਾਤ ਕਹਿੰਦੇ ਤੇ ਜਿਹੜਾ
ਯਾਰ। ਕਿਹੜੇ ਸ਼ੀਸ਼ੇ ਬਾਰੇ? ਕਿੱਥੇ ਸ਼ੀਸ਼ਾ ਮੈਂ ਭੁੱਲ ਗਿਆ, ਦੱਸ।
ਅਲਮਾਰੀ ਦਾ ਕੱਪ ਬੋਰਡ ਦਾ
ਅੱਛਾ, ਉਹ ਕਰਾ ਦਿੰਦੇ ਆ, ਆ ਜਾਣ ਦੇ।
ਗੱਲ ਕਰਵਾ ਦਿਓ। ਹੈਂ।
ਗੱਲ ਮੈਂ ਕਰਵਾ ਦੀ ਮੜੀ ਆਰਕੀਟੈਕਟ ਨਾਲ ਹੈ। ਥੋੜਾ ਥੋੜਾ ਇੱਕ ਸਾਈਡ ਨੂੰ ਕਰ ਦੇ ਜਿੰਨਾ ਕੁ ਤੇਰਾ ਪੈਪ ਜਾਣਾ, ਬਸ ਬਸ ਜ਼ਿਆਦਾ ਨਹੀਂ ਚੱਕ ਤੱਕ।
ਭਾਈ
ਹਾਂ
ਬਾਥਰੂਮ ਵੀ ਪਵਾ ਫਿਰ ਜਿਹੜੇ ਹੇਠਲੇ ਪਾਸੇ ਵਾਲੇ ਰਹਿੰਦੇ ਆ।
ਹੈ ਕਿਹੜੇ
ਆ ਹੇਠਲਾ
ਇਹ ਵੀ ਕਰਨਾ
ਬਾਥਰੂਮ,
ਬਾਥਰੂਮ ਸਮਝਿਆ ਨਹੀਂ ਤੇਰਾ ਮੈਂ।
ਤੇਰਾ ਬਾਥਰੂਮ ਪਰ ਵੀ ਪਾਉਣੀ ਆ ਲੁੱਕ।
ਨਾ ਉਹਦਾ ਰਹਿਣ ਲੋੜ ਨਹੀਂ ਉੱਥੇ ਤਾਂ। ਨਾ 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 ਲੋੜ ਨਹੀਂ। ਪਹਿਲਾਂ ਉੱਪਰ ਪਾ ਦੇਣ ਦੇ ਇਹਨੂੰ।
हाँ, हम लोग कहीं जाने वाले नहीं, यहीं रहेंगे, हम फिर कहीं जाएंगे।
ਚੰਗੀ ਤਰ੍ਹਾਂ ਪਾ, ਥੱਲੇ ਪੈਪ ਨਾ ਗੇਲੀ ਵਿੱਚ, ਪਹਿਲਾਂ ਬਾਹਰ ਤੇ ਪਾ ਚੰਗੀ ਤਰ੍ਹਾਂ।
ਉਹ ਟਰੈਕਟਰ ਤੇ ਨਾ ਸਫੈਦੇ ਆ,
ਹਾਂ, ਤਾਰ ਬੰਨ ਲੈ ਇਹਦੇ ਨਾਲ।
ਬੰਨੇ ਚੱਲਦੇ ਆ।
ਉਧਰ ਘਰੇ ਲੈ ਜਾ, ਨਹੀਂ ਘਰੇ ਲੈ ਜਾਂਦੀ।
ਇਹ ਵੀ ਆ ਗਏ, ਉਹ ਵੀ ਆ ਗਏ, ਉਹ ਵੀ ਆ ਗਏ।
ਉਹ ਮੈਂ ਇਹਨੇ ਮੈਂ ਕਿਹਾ ਤਾਂ ਹਲੇ ਮੈਂ ਇੱਕ ਦੋ ਦਿਨ ਖੜ ਜਾ ਯਾਰ ਇਹਨੂੰ, ਇਹ ਹੁਣ ਹਟਦੇ ਨਹੀਂ, ਇਹਨਾਂ ਨੂੰ ਆਪਣੀ ਕਾਹਲੀ ਪਈ ਹੋਈ ਆਪਣੀ ਫਾਲ ਡਾਊਨ ਸੀਲਿੰਗ ਵਾਲਿਆਂ ਨੂੰ। ਨਾਲ ਮੈਂ ਕਿਹਾ ਵੀ ਹਲੇ ਕੰਮ ਹੋ ਲੈਣ ਦੇ। ਚੱਲ ਪਾਣੀ ਹੈਗਾ, ਹਵਾ ਤਾਂ ਨਿਕਲੀ ਹੋਈ ਉਹ ਹੈ। ਉੱਪਰ ਕਰ ਦੇ ਢੱਕਣ, ਕਰ ਦੇ।
ਮੈਂ ਕਿਹਾ ਮੈਂ ਰੋਟੀ ਬਣਾਉਣੀ, ਫਿਰ ਖਾ ਲਓ।
ਚਲਾਇਓ ਜੀ।
ਚਲਾਇਓ ਮੋਟਰ, ਇਹਨੂੰ ਕਰ ਦੇ ਚੰਗੀ ਤਰ੍ਹਾਂ। ਕੁੰਡੀ ਬਣਾ ਕੇ ਨਾ ਮੂਹਰੇ ਦੂਜੇ ਤਰ੍ਹਾਂ ਕੱਸ ਲੈਣੀ ਤੀ। ਹੁਣ ਜਿਹਨੇ ਦੀ ਪ੍ਰੋਬਲਮ ਸੋਲਵ ਕਰਾਂ ਅੱਜ ਯਾਰ ਮੈਂ। ਇਹ ਦੇਖਦਾ ਹੁਣ ਕੀ ਕਹਿੰਦੇ ਆ ਫਾਲ ਸੀਲਿੰਗ ਵਾਲਿਆਂ ਨੇ। ਇਹਨਾਂ ਦੀ ਚਾਲ ਜੀ ਬਣਵਾਵਾਂ ਮਾੜੀ ਜਿਹੀ। ਮੈਂ ਕਹਿਣਾ ਵੀ ਆਹ ਖਿੱਚ ਲਓ ਜਦ ਤੱਕ ਹਲੇ। ਉਹ ਭਾਈ ਵਸੀਮ,
ਹਾਂਜੀ।
ਤੁਸੀਂ ਇੱਕ ਤਾਂ ਜਿਹੜੀ ਆਹ ਸਾਈਡ ਖਿੱਚ ਦਿਓ, ਆ ਜਿਹੜੀ ਇੱਧਰ ਉੱਪਰ ਆਹ ਆਹ ਸਾਈਡ ਕਰ ਦਿਓ, ਚਾਰੇ ਪਾਸੇ ਘੁੰਮ ਜਾਓ ਇਹ।
नहीं, अब इनका काम चल रहा है तो इनका पहले हो जाने दो ना, या पानी पुनी लगाएंगे।
ਪਰ ਮੈਂ ਵਸੀਮ ਨੂੰ ਕਹਿੰਦਾ, ਵਸੀਮ ਇਹ ਕਾਹਲੀ ਕਰੀ ਜਾਂਦਾ ਯਾਰ। ਹੁਣ ਮੈਂ ਦੱਸ ਕੇ ਕਹਿੰਦਾ, ਮੈਂ ਕਿਹਾ ਇੱਕ ਦੋ ਦਿਨ ਖੜ ਜਾ, ਇਹਨਾਂ ਕੰਮ ਖਿੱਚ ਜਾਣਾ, ਤਿੰਨ ਦਿਨ ਦਾ ਕੰਮ ਹੈ ਇਹਨਾਂ ਦਾ। ਜਾਂ ਫਿਰ ਆਹ ਜਿਹੜੀ ਸਾਡੀ ਇਹ ਤੁਹਾਡੀ ਇੱਕ ਤਾਂ ਉਹ ਰਹਿੰਦੀ ਆ, ਇੱਕ ਆ ਇੱਧਰ ਆਹ ਕਰ ਦੋ, ਦੇਖ ਲਓ ਆਹ ਜੇ ਹੁੰਦੀ ਅੱਜ ਆਹ ਜਿਹੜੀ ਆਹ ਸਾਈਡ ਸਾਰੀ ਸਿਰੇ ਤੱਕ ਆਹ।
नहीं होगा। हाँ जी। हाँ, इधर का भी हो ही जाएगा।
ਹਾਂ, ਬੜੀ ਚਾਲ ਜੀ ਬਣਾਉਣ ਕਿ ਆਪਣਾ ਥੋੜੀ ਇਹਦੇ ਥੱਲੇ ਹੋਣੀ ਹੈ ਇੱਧਰ, ਆਹ ਹੋਣੀ ਇਹਦੇ ਅੰਦਰ ਹੋਣੀ ਹੈ, ਇਹ ਕਰਦੇ।
ਥੱਲੇ ਪੱਟੀ ਵੀ ਬਣਾਉਣੀ ਹੋਣੀ ਇਹਨਾਂ ਨੇ।
ਕਿਹੜੀ ਇੱਧਰ ਇੱਧਰ ਪੱਟੀ ਬਣਾਉਣੀ ਆ, ਆਪਾਂ ਇੱਧਰ ਪੱਟੀ ਬਣਾਤੀ ਆਹ। ਹਾਂ, ਇੱਧਰ ਪੱਲੀ ਪੱਟੀ ਬਣਾਤੀ ਹੈ। ਹਾਂ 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 ਹਾਂ
ਇਹ ਚੰਡੀਗੜ੍ਹ ਕਰੇਗਾ ਕੰਮ ਸ਼ਾਇਦ।
ਹਾਂ ਕਰ ਦਊਗਾ।
ਗੱਲ ਕਰਵਾ, ਮੈਂ ਨੰਬਰ ਦੇ ਦਾਂ, ਤੂੰ ਨੰਬਰ ਲਿਖ ਲਾ ਉਹਨਾਂ ਦਾ। ਡਾਊਨ ਸੀਲਿੰਗ ਵਾਲਾ ਦਾ ਬਹੁਤ ਇੱਕ ਨੰਬਰ ਕੰਮ ਆ, ਘੈਂਟ ਕੰਮ ਆ ਸਾਰਾ।
तो पहले अपना प्रिंट कर दें इधर का, इधर का रहने दें।
ਇੱਧਰ ਆ ਪਤਾ ਹੁਣ ਇੱਥੇ ਨੂੰ ਹਲੇ ਆਹ ਆਵਾਜਾਈ ਰਹਿਣੀ ਯਾਰ, ਤੇ ਇਹ ਅਹ, ਤੁਹਾਨੂੰ ਇੱਥੇ ਨਾ ਇੱਕ ਦੋ ਤਿੰਨ ਦਿਨ ਦੇ ਦਿਓ ਬਸ। ਤਿੰਨ ਦਿਨ ਦੇ ਬਾਅਦ ਮੈਂ ਤਾਂ ਹਲ ਵਸੀਮ ਨੂੰ ਤਾਂ ਹੀ ਰੋਕਦਾ ਤਾਂ ਉਹ ਕਹਿੰਦਾ ਭੇਜ ਦੇ। ਮੈਂ ਮੈਂ ਕਿਹਾ ਭੇਜ ਦੇ ਹੁਣ ਜਿੱਥੇ ਕੰਮ ਉਹ ਲੱਗ ਜੂਗਾ। ਉਹ ਕਹਿੰਦਾ ਹੁਣ ਮੇਰੇ ਬੰਦੇ ਵਿਹਲੇ ਬੈਠਦੇ ਹੁਣ। ਮੈਂ ਕਿਹਾ ਵੀ ਇੱਧਰ ਹੁਣ ਕੰਮ ਹਸਾ ਇਹਨੇ ਕਰਿਆ ਹੋਇਆ, ਜਦ ਉੱਥੇ ਸਮਾਨ ਰੱਖਿਆ ਜਦ ਵਿਹਲ ਤਾਂ ਮੈਂ ਭੇਜ ਦੇ, ਜਾਂ ਹੁਣ ਕਹਿੰਦਾ ਉੱਧਰ ਕੰਮ ਲੱਗੇ ਹੋਏ ਆ। ਇਦਾਂ ਉਹ ਚੱਕਰ ਹੋਇਆ ਨਹੀਂ ਆ ਹੋ ਜਾਣਾ ਤਾਂ ਪਹਿਲਾਂ ਪਹਿਲਾਂ ਇਹ ਜਾਂ ਉੱਧਰ ਤੁਹਾਡੇ ਨਹੀਂ ਕੰਮ ਤੁਸੀਂ ਲੱਗੇ ਹੋਏ ਤੇ ਜਾਂ ਸਮਾਨ ਚੱਕ ਲਿਆ, ਜਾਂ ਜਿੱਥੇ ਵਿਹਲ ਤਾਂ ਆ ਹੈ ਨਹੀਂ ਤੇ ਇੱਥੇ ਵਿਹਲ ਆ ਕਰਦੇ ਆ ਹੈਗੇ। ਤੇਰੀ ਚਾਲ ਬਣ ਜਾਣੀ ਇੱਕ ਆ ਖਿੱਚ ਖਿੱਚ ਲਾ ਆ ਖਿੱਚ, ਅੱਜ ਤੇਰੀ ਦਿਹਾੜੀ ਲੱਗ ਜਾਣੀ ਇੱਥੇ। ਕੱਲ੍ਹ ਨੂੰ ਵਸੀਮ ਨੂੰ ਕਹਿੰਦਾ ਵੀ ਦੋ ਦਿਨ ਛੁੱਟੀ ਕਰਾ ਲਾ ਹਲੇ ਜਦ ਤੱਕ ਤੇਰਾ ਹੋ ਜਾਊਗਾ ਸਾਰੇ ਕੰਮ ਇਹ।
लग
ਉਹ ਮਾਰ ਲਾ ਠੇਕਾ ਸਿੱਧਾ ਹੀ ਹੋ, ਉਹ ਮਾਰ ਲਾ ਠੇਕਾ ਸਿੱਧਾ ਹੀ ਜੇ ਮਾਰਨਾ ਹੈਂ।
चंडीगढ़ में नहीं जाऊँगा, चंडीगढ़ में नहीं जाऊँगा।
ਪੈਸੇ ਤਾਂ ਫਿਰ ਇਦਾਂ ਹੀ ਬਣਨੇ ਆ।
वो तो कोई नहीं।
ਖਰੜ ਖਰੜ ਆ,
हाँ हाँ फ्रॉड।
ਸਿੱਧੇ ਲਓ ਠੇਕਾ, ਚਾਰ ਪੈਸੇ ਬਣ ਜਾਏਂਗੇ ਆਪਕੋ।
ਕੋਠੀ ਬਹੁਤ ਤਕੜੀ ਹੈ,
ਠੇਕਾ ਲੈ ਕੇ ਇਹਨੂੰ ਦਿੰਦਾ ਬੰਦਾ। ਮੈਂ ਕਿਹਾ ਤੂੰ ਸਿੱਧਾ ਠੇਕਾ ਮਾਰ, ਨਹੀਂ ਮੈਂ ਤਾਂ ਵਸੀਮ ਦਾ ਨੰਬਰ ਦੇ ਦੇਣਾ, ਜਿਹੜਾ ਮਾਲਕ ਹੈ ਉਹਦਾ ਨੰਬਰ ਦੇ ਦੇਣਾ ਵੀ ਤੂੰ ਚਾਰ ਪੈਸੇ ਤੂੰ ਬਣਾ ਬਾਈ।
ਕੋਠੀ ਬਹੁਤ ਤਕੜੀ ਹੈ,
वो तो बात ठीक है,
ਹਾਂ
ਬਹੁਤ ਡਬਲ ਕੋਠੀ ਹੈ,
झूठ ना पड़ती।
ਹੈਂ, ਬਹੁਤ ਕੋਠੀ ਬਹੁਤ ਤਕੜੀ ਦੇਖ ਲੈ।
ਕੋਠੀ ਵੀ ਬਹੁਤ ਤਕੜੀ ਹੈ, ਉੱਪਰ ਵੀ ਹੋਣਾ, ਥੱਲੇ ਵੀ ਹੋਣੀ ਹੈ।
ਹਾਂ
चारों कोने से
ਨਹੀਂ ਉਹ ਮਾ- ਉਹੀ ਇਹ- ਇਹ ਪਤਾ ਕੀ ਹੈ, ਫਿਰ ਇਹਨਾਂ ਦੀ ਚਾਲ ਵਿਗੜਦੀ ਹੈ। ਫਿਰ ਇਹਨਾਂ ਨੂੰ ਜੇ ਹੁਣ ਉੱਧਰ ਲੱਗ ਗਿਆ ਇਹ, ਫਿਰ ਇਹਨੂੰ ਕੰਮ ਨਹੀਂ ਮਿਲਣਾ ਹੈਗਾ। ਇੱਕ ਪਾਸੇ ਦਾ ਕਰ ਲੂਗਾ ਪੈਸੇ ਕਮਾ ਲੂ। ਹੁਣ ਉਹਦਾ ਨਾਂ ਚੱਲਦਾ ਇੱਥੇ ਇਲਾਕੇ ਰੋਪੜ ਦੇ ਵਿੱਚ ਨਾ ਜਿੰਨਾ ਵੀ ਸਾ-
ਤੁਹਾਡਾ ਇਹ ਉਹ ਕਹਿ ਰਹੇ ਸਾਈਡ 'ਚ ਕੋਈ ਹੈਗੀ ਰਿਸ਼ਤੇਦਾਰੀ?
ਖੈਰ ਖੈਰ ਸਾਡੀ ਹੈਗੀ ਹੈਗੀ ਹੈ।
ਤੇ ਆਪਣੇ ਚੁਕਾਠਾਂ ਬਣਦੀਆਂ, ਚੁਕਾਠਾਂ ਵਾਲੀ ਦੁਕਾਨ ਗਲੀ 'ਚ, ਚੁਕਾਠਾਂ ਜਿਹੜੇ ਬਣਾਉਂਦੇ ਆ, ਲੱਕੜੀ ਦੀ ਚੁਕਾਠਾਂ ਬਣਾਉਂਦੇ ਆ,
ਕਿੱਥੇ ਲੱਕੜੀਆਂ ਚੁਕਾਠਾਂ ਜਾਣਦੇ ਤਾਂ ਹੈਗੇ ਬੰਦਿਆਂ ਨੇ ਕਾਫੀ ਉੱਥੇ।
ਉਹਨਾਂ ਨੇ ਮੈਨੂੰ ਕਿਹਾ ਤਾ, ਨਾਮ ਤੁਹਾਡਾ ਨਾਮ ਹੀ ਦਿੱਤਾ ਬਾਈ ਦਾ।
ਅੱਛਾ ਅੱਛਾ, ਤੇ ਮੈਂ ਦੇ ਦੂੰਗਾ ਨੰਬਰ, ਬਾਅਦ ਚ ਦਿੰਦਾ ਤੈਨੂੰ ਨੰਬਰ ਮੈਂ।
ਕਿਆ ਕੰਮ ਤੋਂ?
ਉਹ ਮੈਂ ਕਿਹਾ ਚਲਾ ਚੱਲ ਵੀ ਟੂਟੀ ਪਾਸੇ ਚਾਰੇ ਪਾਸੇ ਘੁੰਮਦੇ ਫਿਰੀ ਜਾਂਦੇ ਯਾਰ। ਕਿਆ ਹੋਇਆ ਇੱਥੇ? ਚ- ਟੂਟੀ ਦਾ ਪਾਣੀ ਇਹਦੇ ਚ ਪਾ ਦੇ, ਇਹਨੂੰ ਚਲਾ ਦੇ, ਫੇਰ ਲੋੜ ਪਈ ਜਾਵੇ ਫੇਰ ਇੱਧਰ ਕਰੂੰਗੇ ਇਹ। ਬਾਰ-ਬਾਰ ਨਾਲੋਂ ਦਿਮਾਗ ਵਰਤ ਮਾੜਾ ਜਿਹਾ। ਟੂਟੀ ਦਾ ਪਾਣੀ ਡੰਪ ਚ ਪਾ ਦੇ, ਇਹਨੂੰ ਉੱਪਰ ਚੜਾ ਦੇ ਪਾਣੀ। ਖੁੱਲ ਖੁਲਾਉਣੇ ਨਾਲੋਂ ਇੱਕ ਠੀਕ ਨਹੀਂ ਹਨਾ। ਫੇਰ ਘੜੀ ਨੂੰ ਇੱਥੇ ਲਾ ਲੈਣੀ ਤਾਰਾਂ।
ਭਰ ਲਾ ਦੂਆ ਵਾਲੀ ਵੀ ਭਰ ਲਾ ਸੀ।
ਕਿਹੜਾ ਪੀਣੇ ਵਾਲੇ ਥੱਲੇ ਭਰ, ਥੱਲੇ ਤੇ ਭਰ ਦਿੰਦੇ ਆ।
ਗਲੇ ਵਾਲਾ ਹੀ।
ਉਹ ਭੇਜ ਦੇ ਥੱਲੇ ਭਰ ਯਾਰ ਉਹਨੂੰ ਕਿਆ ਕਹਿੰਦੇ ਹੁੰਦੇ ਆ, ਥੱਲੇ ਭੇਜ ਉਹਨੂੰ। ਉਹ ਤੇਰੀ ਪਾਣੀ ਪਾਣੀ ਭਰਨੇ ਵਾਲੀ ਬੰਦਾ ਭੇਜ ਦੇ ਇੱਕ, ਭਰ ਲੈਂਦੇ ਉਹਨੂੰ, ਧੋ ਕੇ ਭੇਜ ਉਹ। ਉਹ ਤੇਰੀ ਉਹ ਇੰਨਾ ਕੁ ਜਾਣਾ ਇਹ, ਦੇਖੀ ਮੈਂ ਕਿੰਨਾ ਕੁ ਜਾਂਦਾ। ਇਹ ਤਾਂ ਨੁਕਸਾਨ ਕਰਤਾ ਤੇਨੇ ਨੇ, ਬਚਾਓ ਹੋ ਗਿਆ। ਮੈਂ ਸੋਚਦਾ ਹੀ ਤਾਂ ਵੀ ਇਹਨੇ ਗਿਰ ਜਾਣਾ ਥੱਲੇ। ਬਹੁਤ ਮਹਿੰਗਾ ਆਇਆ ਹੋਇਆ ਯਾਰ ਇਹ, ਨੁਕਸਾਨ ਕਰ ਦੇਣਾ ਥਾ। ਕੱਢਤਾ ਵਿੱਚ ਤੇ ਚਲੋ ਜੀ, ਕਰਤਾ ਕੰਮ ਇਹਦਾ। ਚੱਲ ਹੁਣ ਇੱਥੇ ਪੱਕੇ ਇਹਦੇ ਵਿੱਚ ਪਹਿਲਾਂ ਐਂ ਟੰਗਿਆ ਹੋਇਆ ਤਾ ਇਹ ਸਾਈਡ ਹੀ ਰੱਖ ਦਵਾਂ ਇੱਥੇ। ਉੱਚੀ ਲੇਕਿਨ ਮੈਂ ਦੇਖਦਾ ਮੈਂ ਵੀ ਨਾ ਮੈਂ ਕਿਹਾ ਦੇਖ ਚੱਲ ਵੀ ਉੱਪਰ ਜਾਂਦਾ ਪਾਣੀ।
ਜਾਂਦਾ ਜਾਂਦਾ।
ਉਹ ਐਂ ਕਰ ਉੱਪਰ ਦਾ ਨਾ ਉਹ ਵਾਟਰ ਕੂਲਰ ਚੱਕ ਕੇ ਲਿਆ, ਭਰ ਦੇਣਾ ਦੇ ਵਾਟਰ ਕੂਲਰ ਲਿਆ ਕੇ। ਇਹ ਫਿਰ ਕਹਿੰਦੇ ਸਾਨੂੰ ਸਾਫ਼ ਪਾਣੀ ਚਾਹੀਦਾ। ਇੱਕ ਦੋ ਨੂੰ ਦੇਖੀ ਜਾਂਦੇ ਯਾਰ ਵੀ ਪਾਣੀ ਦਾ ਜਿਹੜੀ ਲੋੜ ਆ ਕਰੋ ਆਪਣਾ ਕੰਮ ਯਾਰ। ਇਹ ਹੁਣ ਮੈਨੂੰ ਲਾਈਵ ਬੰਦ ਕਰਕੇ ਆਪ ਜੁੱਧ ਮਾਰਨਾ ਪੈਣਾ ਹੈ। ਟੂਟੀ ਵਾਲਾ ਸਮਾਨ ਕਿੱਥੇ ਪਿਆ?
ਉਹ ਖੁੱਲ ਗਿਆ ਉੱਧਰ ਪੈਪ ਮੂਹਰੇ। ਬੰਦ ਕਰੀ, ਬੰਦ ਕਰੀ,
ਕਰਾਈ ਬੰਦ ਉਹਨੇ ਪੈਰ ਤਾਂ ਮੋੜਿਆ ਵਾ ਮੂਹਰੇ ਤੇ।
ਬੰਦ ਕਰੀ ਮੋਟਰ। ਉਹ ਪੈਪ ਨਾ ਮੋੜੋ ਯਾਰ। ਮੈਂ ਕਿਹਾ ਭੱਜ ਕੇ ਕਰਦੇ ਯਾਰ, ਇਹਨਾਂ ਕੋਈ ਨਹੀਂ ਸੁਣਦਾ ਹੈਗਾ। ਇੱਥੇ ਮੈਂ ਫੜੀ ਬੈਠਾ। ਉਹ ਇਹਦਾ ਪ੍ਰੈਸ਼ਰ ਹੁਣ ਜ਼ਿਆਦਾ ਹੋਣਾ ਮੂਹਰੇ ਦਾ, ਬਾਹੋ ਨਾ ਕੁੱਟਿਓ ਨਾ ਯਾਰ। ਹੈਂ,
ਸੱਚ ਬੰਦ ਕਰਤੀ ਮੈਂ ਕਿਹਾ ਡਾਇਰੈਕਟ ਹੈ ਤਾਂ।
ਉਹਨਾਂ ਨੂੰ ਕਿਆ ਪਤਾ ਫਿਰ। ਉਹ ਸਾਡਾ ਬੰਦਾ ਚੱਕ ਲੈ ਜਾਂਦਾ ਤੂੰ। ਸਤਿ ਸ੍ਰੀ ਅਕਾਲ, ਮੈਂ ਸਾਡਾ ਬੰਦਾ ਚੱਕ ਲੈ ਜਾਂਦਾ।
ਤੁਹਾਡੇ ਸਾਢੇ ਸੌ
ਆਹ ਬੰਦਾ ਕੰਮ ਚੱਕਦਾ ਇਹ
ਕਿਵੇਂ ਅੰਗਰੇਜ਼?
ਵੰਡਿਆ ਹੋਇਆ ਭਾਜੀ, ਤੁਹਾਡੇ ਸਾਢੇ ਸੌ ਵੰਡਿਆ ਹੋਇਆ ਭਾਜੀ।
ਇੱਧਰ ਵੀ ਕੰਮ
ਹਾਂ
ਹਾਂ।
ਹਾਂਜੀ
ਅੱਛਾ, ਇਹ ਚੱਕ ਲੈ ਜਾਂਦਾ ਸਵੇਰੇ ਸਵੇਰੇ।
ਠੀਕ ਹੈ ਭਾਜੀ,
ਹਾਂ ਠੀਕ ਠਾਕ। ਹੋਰ ਚੱਲੀ ਜਾਂਦਾ ਕੰਮ?
ਚੱਲ ਰਿਹਾ ਕੰਮ, ਚੱਲ ਰਿਹਾ ਜੀ ਕੰਮ ਮਾਰੋ ਮਾਰ।
ਬਸ ਚੱਲੀ ਜਾਂਦਾ, ਮੁੜ ਚਾਲ ਜੀ ਬਣਾਉਣੀ ਪੈਂਦੀ ਸਵੇਰੇ ਸਵੇਰੇ ਪਹਿਲਾਂ ਪਹਿਲਾਂ।
ਨਾ ਨਾ ਵਧੀਆ ਭਾਜੀ, ਵਧੀਆ ਜੀ।
ਇਹ ਬੰਦੇ ਤੰਗ ਬਹੁਤ ਕਰਦੇ ਯਾਰ ਇਹ।
ਦੇਖਿਆ ਜੀ ਥੋੜੀ।
ਜਾਓ ਜਾਓ ਮਹਾਰਾਜ, ਤੁਹਾਡਾ ਘਰ ਆ, ਜਿੱਦਾਂ ਮਰਜ਼ੀ ਚਾਰ ਪਾਸੇ ਗੇੜੇ ਕੱਢੋ।
ਠੀਕ ਹੈ।
ਹੂੰ ਦੇਖੀ ਬਚਾ ਕੇ ਲਾਈ ਤਾਰ। ਉਹ ਹੁਣ ਘੁੱਟਿਓ ਨਾ ਉੱਪਰ, ਸੋ ਧੋਣਾ ਉੱਪਰ ਉਹਨਾਂ ਨੇ।
ਹੈਂ? ਚਲੋ ਜੀ, ਇਦਾਂ ਥੋੜੇ ਬਹੁਤ ਵਾਧੇ ਘਾਟੇ ਚੱਲਦੇ ਰਹਿੰਦੇ ਆ, ਗੁੱਸਾ ਵੀ ਆ ਜਾਂਦਾ ਕਦੇ ਕਦੇ, ਕਦੇ ਕਦੇ ਹਸਮੁਖ ਚਿਹਰੇ ਵੀ ਆ ਜਾਂਦੇ ਆ।
ਠੀਕ ਹੈ ਜੀ।
ਹਾਂ,
ਬਹੁਤ ਵਧੀਆ ਭਾਜੀ ਤੁਹਾਡਾ।
ਹੂੰ, ਵਧੀਆ।
ਬਹੁਤ ਵਧੀਆ ਭਾਜੀ।
ਹੂੰ ਹੂੰ
ਪੰਜਾਹ ਨੌ ਸੌ ਅਠਾਹਠ।
ਤੇ ਅੱਜ ਆਪਾਂ ਹੁਣ
ਹਾਂਜੀ ਹਾਂਜੀ।
ਆ ਗਏ ਇਹ ਲਾਈਵ ਵਿੱਚ ਮਾੜਾ ਮੋਟਾ ਫਿਰ ਗੁੱਸਾ ਗੁੱਸਾ ਕਰਨਾ ਪੈਂਦਾ। ਤੇ ਧੰਨਵਾਦ ਜੀ ਲਾਈਵ ਦੇਖਣ ਵਾਸਤੇ।